ਆਹ ਮੋੜੂਗਾ ਕੰਜਰ ਦਾ।
ਆ ਥਾਰ ਮੋੜੀ ਜਾਂਦਾ ਈ ਦੀਵਾ।
ਟਾਇਰ ਸਾਰੇ ਖਰਾਬ ਹੋਏ ਨੇ, ਮੈਂ ਤਾਂ ਉਹਦੇ ਟੈਂਪੂ ਤੇ ਰੋਕੂ।
ਟੈਂਪੋ ਦੇ ਉੱਤੇ ਚੜਾ ਦੇ। ਟੈਂਪੋ ਨਾਲ ਬਾਂਹ ਪਾ ਲਾ, ਟੈਂਪੋ ਦਾ ਬਾਂਹ ਬੂਹ ਰੱਖ ਲਾ, ਟੈਂਪੋ ਦੇ ਆ ਇੱਥੇ ਪੈਰ ਰੱਖ ਲਾ। ਸਕੂਟਰ ਸਕਾਟਰ ਜੇ ਡੁੱਬੇ ਪਏ ਉਹ ਵੇਖ ਭੁੰਡੀ।
ਆਹ ਵੇਖ, ਬੂਟ ਲਾਹ ਕੇ ਆਉਣੇ ਯਾਰ।
ਉਹ ਬੂਟ ਲਾਹ ਕੇ ਉਹ ਅੰਨਾ ਸਾਲਿਆ।
ਉਹ ਭੈਣ, ਆਹ ਨਿਆਰਾ ਹੀ ਵੱਜਿਆ ਪਿਆ ਜੀ। ਥੱਲੇ ਡਿੱਗ ਜੂਗਾ।
ਬ੍ਰੇਕ ਨਾ ਲਾ ਤੂੰ, ਚੱਕ ਦੇ ਘੜੇ ਦਾ ਕੌਲਾ।
ਪੈਰ ਨਹੀਂ ਥੱਲੇ ਲੱਗਦੇ। ਬਾਕੀ ਗੱਲਾਂ ਦੀਆਂ ਗੱਲਾਂ। ਇੱਥੇ ਲਾਵਾਂਗੇ ਹੁਣ।
ਇੱਥੇ ਸਹੀ ਆ ਕੰਮ, ਇੱਥੇ ਨਹੀਂ ਮੀਂਹ ਹੈਗਾ। ਆ ਉਹਨਾਂ ਚੱਪਲਾਂ ਚੁੱਪਲਾਂ ਲਾਹੀਆਂ ਪਈਆਂ ਈ। ਆ ਜਿਹੜਾ ਜਿੱਧਰ ਪਾਸੇ ਪਾਉਣਾ ਉਧਰੋਂ ਦਾ ਕੰਮ ਬੇੜਾ ਗਰਕ ਆ।
ਆਪਾਂ ਇੱਧਰ ਹੀ ਆ ਜਾਣਾ। ਉਹ ਵੇਖੀ ਕਿਵੇਂ ਅੱਧੀ ਡੁੱਬੀ ਪਈ ਸਕੂਟਰੀ।
ਉਹ ਸਕੂਟਰ ਹੀ ਅੱਧੀ ਡੁੱਬ ਉਹ ਪਏ।
ਓਏ ਇੱਥੇ ਸੱਚ ਉਖਲੀ ਆ। ਉਖਲੀ ਵੇਖੀ ਵੱਜਦਾ ਉਖਲੀ ਚ ਬਸ।
ਸਾਈਕਲ ਸੂਕਲ ਜੇ ਡਿੱਗੇ ਪਏ ਵਿਚਾਰਿਆਂ ਦੇ। ਇੱਥੇ ਸਹੀ ਆ ਕੰਮ ਨਾ, ਹੁਣ ਗਾਂਹ ਜਾ ਕੇ ਫੇਰ ਪਾਣੀ ਆ।
ਵਧੀਆ ਬਗੈਰ ਤੇ।
ਬਾਜ਼ਾਰ ਤੇ ਨਾ ਜਾਈਂ, ਉੱਥੇ ਪੈਰ ਵੀ ਨੀ।
ਸਾਲਾ ਸਮੁੰਦਰੀ ਝੱਗ ਲੈ ਕੇ ਆਉਣੀ ਆ।
ਮੈਂ ਬੂਟ ਪਾਏ ਆ।
ਕੋਈ ਨੀ, ਮੇਰੇ ਵੀ ਬੂਟ ਪਾਏ ਆ।
ਬਾਜ਼ਾਰ 'ਚ ਕੀ ਫਾਇਦਾ, ਬਾਜ਼ਾਰ 'ਚ ਕਿਹੜਾ ਕੁਛ ਹੈਗਾ।
ਯਾਰ ਆਪਾਂ ਰੁਕਣਾ ਹੀ ਨਹੀਂ ਬਾਜ਼ਾਰ 'ਚ, ਆਪਾਂ ਪੈਰ ਲੱਗਣ ਹੀ ਨਹੀਂ ਦੇਣੇ। ਮੇਰਾ ਪ੍ਰੋਫੈਸ਼ਨਲ ਬੰਦਾ,
ਪੈਰ ਨਹੀਂ ਲੱਗਣੇ, ਪੈਰ ਨਹੀਂ ਲੱਗਣੇ, ਸਿੱਧੇ ਗੋਡੇ ਹੀ ਲੱਗਣਗੇ।
ਪ੍ਰੋਫੈਸ਼ਨਲ ਬੰਦਾ ਮੈਂ ਤਾਂ।
ਪੈਰ ਤੇ ਲੱਗਣ ਦਾ ਮੌਕਾ।
ਵੇਖੀ ਬਾਪੂ, ਹੁਣ ਪੈਰ ਨਾ ਲਵਾ ਦੇ।
ਬਾਜ਼ਾਰ 'ਚ ਕਿਹੜਾ ਕੁਛ ਹੈਗਾ ਯਾਰ, ਨਾ ਬਾਜ਼ਾਰ 'ਚ ਪਾਣੀ ਹੈਗਾ। ਆਹ ਮੋਦੀ ਦੇ ਪਾਪਾ ਟਹਿਲਦਾ ਪਿਆ ਜੀ।
ਪੈਰ ਨਾ ਲਵਾ ਦੀ। ਵੇਖ ਤੂੰ ਕਹਿੰਦਾ ਪਾਣੀ ਆ ਨਹੀਂ।
ਆਹ ਪਾਣੀ ਆ ਕੋਈ? ਉਹ ਇੰਨਾ ਇੰਨਾ ਕੁ ਤਾਂ ਪਾਣੀ ਆਮ ਟੱਬਾਂ 'ਚ ਹੁੰਦਾ ਹੀ ਆ ਨਹਾਉਣ ਲੱਗਿਆ।
ਆਪਾਂ ਪਾਣੀ ਤੋਂ ਕੀ ਲੈਣਾ ਹੈ ਕਿ ਨਹੀਂ?
ਆਹੋ, ਬਾਪੂ ਨਾਲ ਰੋਡ ਦੇ ਭਰਾਵਾ।
ਬਾਪੂ ਪਹਿਲਾਂ ਹੀ ਘਬਰਾ ਗਿਆ ਤੂੰ ਪਹਿਲਾਂ ਹੀ।
ਬਾਪੂ ਪਹਿਲਾਂ ਹੀ ਘਬਰਾ ਗਿਆ।
ਸਾਰਾ ਪਲੇਟ ਮੇਰੇ ਸਮੁੰਦਰੀ ਝੱਗ ਆ ਕੇ ਪੱਥਰ ਵਾਲੀ ਝੱਗ ਹੀ।
ਟਮਾਟਰ ਟਮੂਟਰ ਜੇ ਧੁੱਪ ਗਈ ਜਾਂਦੇ।
ਹੋਰ ਸਾਫ਼ ਹੋ ਗਏ ਕਿ?
ਟਮਾਟਰਾਂ ਦਾ ਭੋਰਾ ਖੂਨ ਵੱਧ ਗਿਆ ਮੀਂਹ ਨਾਲ, ਗਰਮੀ ਨਾਲ ਬੌਂਦਲੇ ਪਏ
ਆਹ ਠੀਕ ਆ ਸ਼ਾਇਦ। ਉੱਚੀ ਆ ਨਾ ਇਹ, ਉੱਚੀ ਆ ਇਹ ਸ਼ਾਇਦ।
ਆ ਸਹੀ ਆ। ਇਹ ਇੱਧਰ ਨੀ ਮੀਂਹ ਆਇਆ, ਇਹ ਉੱਚੀ ਆ ਉਹ। ਐ ਮੋੜ ਲਾ। ਹਾਂ, ਗਾਂਹ ਕਿੱਧਰ ਜਾਣਾ ਵਾ?
ਸਮੁੰਦਰੀ ਝੱਗ ਲੈ ਕੇ ਆਉਣੀ ਮੈਂ ਕਿਹਾ।
ਹੈਂ, ਤਾਂ ਸ਼ੀਸ਼ਾ ਵੀ ਲੈਣਾ ਸੀ ਆਪਾਂ ਨੇ ਯਾਰ।
ਕੱਢਿਆ ਪਿਆ ਵੇ ਸੀਵਰ ਜਾ ਤੇ ਟਾਇਰ ਸਾਰਾ ਵਿੱਚ। ਸੌਰੀ ਆ ਗਿਆ ਕੋਈ ਨਹੀਂ।
ਤੇਰੇ ਪੁੱਤਰਾ ਭੈਣੇ ਤੂੰ ਤੇ ਨਹੀਂ।
ਹੋਵੇ ਯਾਰ।
ਆਪਣੇ ਕਿਹੜਾ ਛਿੱਟੇ ਪਏ ਆ? ਫਟ ਲੈਣਾ ਸੀ, ਛਿੱਟੇ ਪਏ ਹੁੰਦੇ ਨੇ ਲਿਆ ਦੱਸ ਦੇਣਾ ਸੀ।
ਆ ਦੋ ਯਾਰ ਫ੍ਰੀ ਤਾਂ ਨਹੀਂ ਦਿੰਦੇ ਆ ਕੋਟ?
ਫਰੀ ਨਹੀਂ ਭਰਾਵਾ, ਜਦੋਂ ਅਸੀਂ ਉੱਥੇ ਗਏ ਸੀ ਨਾ ਤੇ ਉੱਤਰਾਖੰਡ, ਉਦੋਂ ਕੁੜੀ ਬਸ 100 150 ਦਾ ਇੱਕ ਆ ਇਹ। ਓਏ ਹੌਲੀ ਕਰ ਲਾ ਭੈਣ ਚੋਦਾ, ਨਾ ਆਇਆ ਵਾਂ।
ਇੱਧਰ ਦੀ
ਐ ਤਾਂ ਬਾਲਾ ਚਿੱਕੜ ਹੋਣਾ, ਐ ਕਰ ਇੱਧਰ ਰੋਡ ਵੀ ਗੰਦਾ, ਧੌਣ ਪਰਨੇ ਵੱਜਾਂਗੇ, ਇੱਥੇ ਤਾਂ ਪੈਰ ਵੀ ਨਹੀਂ ਲੱਗਣੇ, ਸਿੱਧੇ ਗੋਡੇ ਹੀ ਲੱਗਣੇ ਆ।
ਤਾਂ ਹੀ ਤਾਂ। ਓਏ ਆਹ ਕਿੰਨਾ ਮੀਂਹ ਆ ਗਿਆ ਬਾਬਾ ਫੇਰ।
ਮੀਂਹ ਬਾਲਾ ਪਈ ਜਾਂਦਾ, ਹਜੇ ਵੀ ਪਈ ਜਾਂਦਾ ਮੀਂਹ।
ਮੀਂਹ ਆ ਗਿਆ, ਚੱਲੀਏ ਹੁਣ ਨਿਕਲੀਏ। ਵਾਹ।
ਮੈਂ ਤਾਂ ਹੀ ਨਹੀਂ ਪੰਜਾਬ ਆਉਂਦਾ।
ਤਾਂ ਹੀ ਤਾਂ ਮੈਂ ਨਹੀਂ ਆਉਂਦਾ, ਇੱਕ ਤਾਂ ਡਸਟ ਹੈ, ਇੱਕ ਤੇ ਬਾਰਿਸ਼,
ਡਸਟ ਨਹੀਂ ਸਾਲਿਆ, ਡਸਟ ਇਹ ਪਹਿਲਾਂ ਕਹਿਣਾ।
ਇੱਕ ਤੇ ਰੇਨ ਬਹੁਤ ਹੁੰਦੀ ਆ। ਰੇਨਫਾਲ ਮੈਨੂੰ ਪਸੰਦ ਆ ਪਰ ਇੰਨੀ ਨਹੀਂ।
ਇੰਨੀ ਨਹੀਂ,
I don't like this rain.
this very harmful rain everybody.
ਹਾਂ, ਵੇਖ ਲਾ ਇਹਨਾਂ ਕੀ ਵੇਖੀ ਨੀ।
ਕੋਈ ਨਹੀਂ, ਵੇਖ ਲੈਨੇ ਆ। ਗੇਅਰ ਨਿੱਕਾ ਕਰ ਲਾ, ਹਾਂ ਘਟਾਈ ਜਾਂਦਾ ਸਾਹ ਜਾਂਦਾ।
ਸਾਲਾ ਗੇਅਰ ਨਿੱਕਾ ਹੀ ਆ।
ਆਓ ਗਾਂਹ ਜਾ ਕੇ ਮਾੜਾ ਹਿਸਾਬ ਨਾਲ ਰੱਖੀ ਉਹ ਤੇ ਆ। ਹੁਣ ਤਾਂ ਸਰਕਾਰੀ ਵੀ ਡੁੱਬਿਆ ਪਿਆ ਓਏ, ਉਹ ਬੰਦੇ ਕੇ ਮੋਟਰਸਾਈਕਲ ਚੜਦਾ ਪਿਆ। ਧਿਆਨ ਨਾਲ ਟੋਏ ਟੋਏ ਜਾਣਾ ਇੱਥੇ।
ਇੰਜਣ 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 ਇੰਜਣ।
ਇੰਜ ਜਾਣ ਦੇ ਫਿਰ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਪੈਰ ਜਾਣ ਦੇ।
ਉਹ ਤੇਰੀ।
ਉਹ ਬੱਸ ਆ ਗਈ, ਇੱਧਰ ਦੀ ਕੱਢ ਦੇ, ਇੱਧਰ ਦੀ ਆ ਬਾਈ, ਪਾਸੇ ਹੋ ਜਾ ਬਾਈ। ਆ ਉਹ ਪੈਰ ਲੱਗ ਗਏ, ਪੈਰ ਲੱਗ ਗਏ ਆ,
ਸਾਰੇ ਭਰ ਗਏ।
ਪੈਰ ਲੱਗ ਗਏ ਥੱਲੇ ਓਏ।
ਐ ਜੋ ਜੇ ਐ ਜੋ ਮਾਮੇ।
ਆ ਕੁੱਤਿਆ ਪਾਸੇ ਹੋ ਜਾ, ਤੈਨੂੰ ਪਤਾ ਨਹੀਂ ਅਸੀਂ ਲੰਘਣਾ ਵਾ। ਆ ਪਾਸੇ ਹੋ। ਆ ਘੋੜੇ ਆ,
ਐ ਜੋ ਤੇ ਆ ਗਏ ਪੈਰ ਭਰ।
ਬੂਟ ਲਿਬੜ ਗਏ ਤੇਰੇ।
ਹੁਣ ਤਾਂ ਹੋ ਹੀ ਗਏ ਗੱਲੇ। ਹੁਣ ਰੋਂਗ ਹੀ ਜਾਵਾਂਗੇ ਆਪਾਂ।
ਜਾਂਦੇ ਇੱਧਰ, ਇੱਧਰ ਕਰ ਲਾ ਇੱਧਰ, ਬੁੜੀ ਜੀ ਨਾ ਥੱਲੇ ਆ ਜੇ।
ਲੰਘ ਲੈਂਦੀ ਅੰਕਲ ਜੀ।
ਓਏ ਫੇਰ ਤੂੰ ਲਾਈ ਜਾਂਦਾ ਪੈਰ।
ਹੁਣ ਤਾਂ ਲੱਗ ਹੀ ਗਏ ਆ।
ਲੱਗ ਗਏ ਫਿਰ, ਬਸ ਠੀਕ ਆ। ਲਾਈਟਾਂ ਛੱਡ ਲਈਆਂ ਦਿਨੇ ਹੀ ਇਹਨਾਂ ਨੇ, ਹਨੇਰਾ ਹੋਇਆ ਅੱਖਾਂ ਅੱਗੇ।
ਉਹੀ ਤਾਂ ਗੱਲ ਆ। ਮਰਾਤਾ ਆਇਆ ਸੀ।
ਹੈਂ,
ਮਰਾਤਾ ਆਇਆ ਸੀ।
ਇਹ ਤਾਂ ਇਹਨਾਂ ਨੂੰ ਪਤਾ ਨਹੀਂ ਕੀ ਹੋਇਆ ਵਾ। ਜੇਰਾ ਨਹੀਂ ਹੁੰਦਾ ਇੱਕ ਤਾਂ ਅੱਜ ਕੱਲ ਦੇ ਬੰਦਿਆਂ ਨੂੰ।
ਐ ਜੋ ਪੈਰ ਹੀ ਭਰ ਗਏ ਝੂਠਾ ਯਾਰ।
ਤੇ ਤੂੰ ਆਪ ਹੀ ਪੈਰ ਲਾਏ ਨਾਲ ਲਾਉਂਦਾ, ਵੱਧ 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 ਡਿੱਗ ਹੀ ਪੈਣਾ ਸੀ, ਡਿੱਗ ਪੈਂਦੇ।
ਹੁਣ ਲੱਗਣਾ ਹੀ ਆ ਤੇ।
ਪਾਸੇ ਹੋ ਜਾ ਬਈ।
ਨਜਾਇਜ਼ ਕੰਮ ਕਰਾਇਆ।
Wow, wow, wonderful, wonderful water, wonderful. ਹੁਣ ਪਾਣੀ ਇੱਥੇ ਘਟ ਗਿਆ ਹਨਾ ਪਾਣੀ, ਪਹਿਲਾਂ ਜ਼ਿਆਦਾ ਸੀ ਇੱਥੇ ਪਾਣੀ। ਓਏ ਹੌਲੀ।
ਪਤਾ ਨਹੀਂ ਲੱਗਣ ਦਿੱਤਾ ਆਪਾਂ।
ਕੀ ਨਹੀਂ ਪਤਾ ਲੱਗਾ।